Banyak o r a ਆ ਵੀ ਠੀਕਾ ਠੀਕਾ ਰੁਕ ਜਾ ਰੁਕ ਜਾ ਰੁਕ ਜਾ ਫੜਾ ਦੋ ਦੋ ਤਿੰਨ ਬੰਦਿਆਂ ਫੜਾ ਲੈ ਬਾਈ ਇਹ ਕੋਲ ਲੈ ਲੈ ਮੈਂ ਜਾ ਲਾਂਗੀ ਇਧਰ ਆ ਜਾ ਖਾਣਾ ਨਾਲੋ ਜੀ ਨਾਲੋ ਜੀ ਬਾਈ ਦਾ ਫੜਾਓ ਮੈਂ ਮੈਂ ਫੜਾ ਦਿੰਦਾ ਡਾਕਟਰ ਬਾਈ ਕਿੱਥੇ ਮਾਈਕ ਦੀ ਪੋਜੀਸ਼ਨ ਨੂੰ ਅੱਜ ਬਾਈ ਆਇਆ ਮਾਈਕ ਆਇਆ ਇੱਧਰ ਆ ਸੰਭਣਿਆ ਹਾਂਜੀ ਇੱਧਰ ਆਂਦੀ ਆਂਦੀ ਯਾਰ ਮਾਲ ਕਰੀਆ ਆਉਰੇ ਆ ਜਾ ਸਾਹਮਣੇ ਆ ਗਿਆ ਬਸ ਆਇਆ ਮਾਈਕ ਫੜਿਆ ਭਾਈ ਥੋੜਾ ਮਾਈਕ نیچے ਰੱਖ ਲਾ ਫੜਿਆ ਭਾਈ ਸਭ ਤੋਂ ਸਭ ਤੋਂ ਪਹਿਲਾਂ ਤਾਂ ਜੀ ਸੱਚੇ ਬਾਦਸ਼ਾਹ ਦਾ ਧੰ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਬਾਦਸ਼ਾਹ ਦਾ ਧੰ ਤਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਿ ਸੱਚੇ ਪਾਤਸ਼ਾਹ ਨੇ ਹਮੇਸ਼ਾ ਹੀ ਸਚਾਈ ਦੀ ਜਿੱਤ ਹੋਈ ਹੈ ਔਰ ਟੱਕੇ ਛਾਈ ਜ਼ਾਲਮ ਸਰਕਾਰਾਂ ਦੇ ਖਿਲਾਫ ਲੜਨ ਦਾ ਬਲ ਆਪ ਦੇ ਗੁਰੂ ਘਰ ਦੇ ਕੂਕਰਾਂ ਨੂੰ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਔਰ ਉੱਥੀ ਮੈਂ ਸਮੂਚੇ ਲੀਡਰਸ਼ਿਪ ਦਾ ਸਾਡੇ ਸਤਿਕਾਰਯੋਗ ਸਾਬਕਾ ਮੰਤਰੀ ਰਖੜਾ ਸਾਹਿਬ ਦਾ ਚੰਦੂ ਮਾਜਰਾ ਜੀ ਦਾ ਸਾਡੇ ਐਮਐਲਏ ਸਾਹਿਬ ਦਾ ਡਾਕਟਰ ਸਾਹਿਬ ਦਾ ਮੇਰੇ ਨਾਲ ਜਿਹੜੇ ਆਏ ਐਨਕੇ ਸ਼ਰਮਾ ਜੀ ਦਾ ਸਾਰੇ ਵਕੀਲ ਸਾਹਿਬਾਨਾਂ ਦਾ ਪਟਿਆਲੇ ਦੀ ਸਮੂਚੀ ਲੀਡਰਸ਼ਿਪ ਦਾ ਸਾਰੇ ਐਸਜੀਪੀਸੀ ਮੈਂਬਰਾਂ ਦਾ ਆਪ ਦੇ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਮੇਰੇ ਨੌਜਵਾਨ ਵਰਕਰਾਂ ਦਾ ਹਲਕੇ ਦੇ ਜ਼ਿੰਮੇਵਾਰ ਸੱਜਣਾ ਦਾ ਕੱਲੇ-ਕੱਲੇ ਵਰਕਰ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹਾ ਮੈਂ ਕੱਲੇ-ਕੱਲਾ ਕੀ ਨਾਮ ਲਵਾ ਜੀ ਸਾਰੇ ਤੁਸੀਂ ਦੇਖੋ ਸਵੇਰ ਤੋਂ ਜਦੋਂ ਇੰਨੀ ਠੰਡ 'ਚ ਇੱਥੇ ਆ ਕੇ ਦਾਸ ਵਾਸਤੇ ਆਏ ਆ ਮੇਰੇ ਕੋਲ ਜੋ ਗਲਬ ਜਿ ਨਹੀਂ ਜਿਨ੍ਹਾਂ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਦਾ ਔਰ ਭਰਾ ਤੁਹਾਡਾ ਵੀ ਸਭ ਦਾ ਕਿ ਤੁਸੀਂ ਵੀ ਐਡੀ ਕੜਕ ਦੀ ਠੰਡ ਚ ਮੈਨੂੰ ਲੱਗਦਾ ਵੈਸੇ ਤਾਂ ਨਹੀਂ ਨਾ ਧਿਆਨ ਦਿੰਦੇ ਸਾਡਾ ਉਂ ਮਗਰ ਅੱਜ ਦੇ ਮੌਕੇ 'ਚ ਮੇਰਾ ਬੜਾ ਖਾਸ ਧਿਆਨ ਤੁਸੀਂ ਰੱਖਦੇ ਸਰ ਜੀ ਸਰ ਐਸਆਈਟੀ ਨੇ ਚੰਗਾਈ ਬਣਿਆ ਭਰਾ ਤੈਨੂੰ ਅਗਲੀ ਵਾਰੀ ਤੈਨੂੰ ਵੀ ਵਿੱਚ ਪਵਾ ਦਿਆਂਗੇ ਐਸਆਈਟੀ ਵੀ ਹੁਸਾ ਨਾ ਕਰਿਓ ਐਸਆਈਟੀ ਵੀ ਮਜਾਕ ਹੀ ਬਣ ਗਈ ਆ ਵੇਖੋ ਇਹ ਪੰਜਵੀਂ 6ਵੀਂ ਐਸਆਈਟੀ ਬਣ ਗਈ ਔਰ ਹਰ ਛੱਟ ਦੇ ਛੱਟਾ ਨਿਕਲਦੀ ਔਰ ਮੈਂ بار بار ਕਹਿ ਦਿਆਂ ਦੇਖੋ ਇਹ ਸਭ ਨੂੰ ਪਤਾ ਕਿ ਉਸ ਵੇਲੇ ਦੀ ਕਾਂਗਰਸ ਦੀ ਸਰਕਾਰ ਨੇ ਆ ਉਹ ਮੇਰਾ ਕਾਗਜ਼ ਕੱਢ ਕੇ ਲਿਆਈ ਉਹ ਕਾਗਜ਼ ਜਿਹੜਾ ਆਪਣਾ ਮੇਰੇ ਕਾਗਜ਼ਾਂ ਚੋਂ ਇਹ ਚਟੋਪਾਦਿਆ ਸਾਫ ਦੇ ਸਾਫ ਤਾਂ ਕਾਹਦਾ ਕਹਿਣਾ ਉਹਨੂੰ ਜਿਹੜਾ 22 ਦਿਨ ਚ ਡੀਜੀਪੀ ਕੁਰਸੀ ਤੋਂ ਲੱਥ ਗਿਆ ਹੋਵੇ ਸੁਪਰੀਮ ਕੋਰਟ ਦਾ ਨਕਾਰਿਆ ਹੋਵੇ ਯੂਪੀਐਸਸੀ ਦਾ ਨਕਾਰਿਆ ਹੋਵੇ ਅੱਜ ਜਿਹੜਾ ਮੇਜਰ ਪੈਨਲਟੀ ਚਾਰਚੀਟਡ ਹੋਵੇ ਪ੍ਰਧਾਨ ਮੰਤਰੀ ਸਿਕਿਉਰਿਟੀ ਤੇ ਉਹਦੀ ਇਸ ਗੱਲ ਦੀ ਵੀ ਇਨਕੁਆਇਰੀ ਖੁੱਲ ਗਈ ਆ ਕਿ ਉਹਨੇ ਪੀਓ ਨੂੰ ਜਿਹੜੇ ਕੋਰਟ ਤੋਂ ਪੀਓ ਹੁੰਦੇ ਆ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਪੀਓ ਨੂੰ ਬਹਿ ਕੇ ਰੋਟੀ ਖਾਂਦਾ ਸੀ ਉਹਨੂੰ ਬੇਟਾ ਬੇਟਾ ਕਰਕੇ ਉਹ ਸੰਬੋਧਨ ਹੁੰਦਾ ਸੀ ਪੀਓ ਦੇ ਆਖੇ ਉਹ ਬਦਲੀਆਂ ਕਰਦਾ ਸੀ ਥਾਣੇਦਾਰ ਲੱਗਦੇ ਸਨ ਜਿਹੜੇ ਬੰਦਾ ਅੱਜ ਇੰਟਰਪ੍ਰੀਟ ਚੱਡੇ ਦੇ ਕੇਸ 'ਚ ਅਕਿਊਜ਼ਡ ਹੋਵੇ 302 ਚ ਇਹ ਜੇ ਨਲਾਇਕ ਪੁਲਿਸ ਅਫਸਰ ਤਾਂ ਕੁਝ ਕਰ ਸਕਦੇ ਸੀ ਔਰ ਇਹੀ ਕਾਰਨ ਬਣਿਆ ਕਿ ਗੁਰੂ ਘਰ ਚ ਤੁਸੀਂ ਕਹਿ ਸਕਦੇ ਹੋ ਦੇਰਾਂ ਦੇਰ ਨਹੀਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅੱਜ ਇਹਨਾਂ ਦੀਆਂ ਕੀਤੀਆਂ ਇਹਨਾਂ ਦੇ ਸਾਹਮਣੇ ਆ ਰਹੀਆਂ ਤੁਸੀਂ ਕੋਈ ਅਫਸਰ ਪੰਜਾਬ ਪੁਲਿਸ ਦਾ ਕੀ ਦੇਸ਼ ਦੁਨੀਆ ਚ ਨਹੀਂ ਲੱਭੂਗਾ ਜਿਹੜਾ ਪੀਓ ਨਾਲ ਬਹਿ ਕੇ ਰੋਟੀਆਂ ਖਾਵੇ ਉਹਨੂੰ ਘਰੇ ਸੱਦੇ ਉਹਦੇ ਆਖੇ ਬਦਲੀਆਂ ਕਰੇ ਸਿਕਿਉਰਿਟੀ ਦਵੇ ਇਤੋਂ ਗੈਰ ਕਾਨੂੰਨੀ ਕੰਮ ਕੋਈ ਨਹੀਂ ਕਰ ਸਕਦਾ ਸੀ ਉਹੋ ਜੇ ਨੇ ਮੇਰੇ ਤੇ ਪਰਚਾ ਦਿੱਤਾ ਮੇਰੇ ਤੇ ਪਰਚਾ ਕੇ ਥਾਣੇਦਾਰ ਨੇ ਨਹੀਂ ਦਿੱਤਾ ਤਿੰਨ ਡੀਜੀਪੀ ਬਦਲਤੇ ਚਾਰ ਏ ਡੀਜੀਪੀ ਬਦਲਤੇ ਤਿੰਨ ਏਜੀ ਬਦਲ ਗਏ ਇਹ ਪਰਚਾ ਤਾਂ ਹੋਇਆ ਤੇ ਜਿਹਨੇ ਦਿੱਤਾ ਉਹਦੀ ਨਲਾਇਕੀ ਦਾ ਮੈਂ ਅੱਗੇ ਜ਼ਿਕਰ ਕਰ ਚੁੱਕਿਆ ਪ੍ਰਧਾਨ ਮੰਤਰੀ ਸਿਕਿਉਰਿਟੀ ਲੋਟਿਆਨਾ ਕੋਰਟ ਦਾ ਬੰਬਲਾਸ਼ ਪੀਓ ਨਾ ਰੋਟੀਆਂ ਇਸ ਲਈ ਇਹ ਇੱਕ ਸਿਆਸੀ ਤੌਰ ਤੇ ਪਰਚਾ ਸੀ ਧਾਰਾ ਵੀ ਉਹਨੇ ਆਪ ਲਾਈ ਉਹ ਤਾਂ ਥਾਣੇਦਾਰ ਲਾਉਂਦਾ ਮੇਰੇ ਤੇ ਉਹਨੇ ਲਾਤੀ ਮਗਰ ਇਹ ਸਾਰੀ ਚੀਜ਼ਾਂ ਦਾ ਨਿਚੋੜ ਹਾਲੋ ਆਨਰੇਬਲ ਹਾਈ ਕੋਰਟ ਨੇ ਆਪਦੇ ਆਰਡਰ ਚ ਦਿੱਤਾ ਮਗਰ ਸਰਕਾਰਾਂ ਨਹੀਂ ਮੰਨਦੀਆਂ ਦੇਖੋ ਮੈਂ ਕੇਜਰੀਵਾਲ ਸਾਹਿਬ ਤੇ ਵਿਪਤਾ ਪਈ ਹੈ ਮੈਨੂੰ ਉਹਨਾਂ ਨਾਲ ਹਮਦਰਦੀ ਹੈ ਔਰ ਮੇਰਾ ਤਾਂ ਉਹਨਾਂ ਦਾ ਫਰਕ ਵੇਖ ਲਓ ਉਹ ਤਾਂ ਜਾਂਦੇ ਨਹੀਂ ਚਾਰ-ਚਾਰ ਵਾਰੀ ਸੱਦੇ ਤੇ ਮੈਂ ਤਾਂ ਆਈ ਵਾਰੀ ਆਇਆ ਕਿਉਂਕਿ ਮੈਨੂੰ ਪਤਾ ਝੂਠਾ ਪਰਚਾ ਮੈਂ ਤੁਹਾਨੂੰ ਕਾਂਗਰਸ ਵੇਲੇ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਰਚਾ ਮੇਰੇ ਤੇ ਨਵਾਂ ਦਰਜ ਕਰਨਾ ਪੈਣਾ ਉਹਨਾਂ ਨੂੰ ਕਰਨਾ ਪਿਆ ਅੱਜ ਵੀ ਮੈਂ ਕਹਿੰਨਾ ਭਗਵੰਤ ਮਾਨ ਨੂੰ ਚਾਹੀਦੇ ਐ ਕੰਪਰੋਮਾਈਜ਼ਡ ਲੀਡਰ ਜਿਹੜੇ ਰਾਤ ਦੇ ਹਨੇਰੇ ਉਹਦੇ ਆ ਕੇ ਉਹਦੇ ਨਾਲ ਗੱਲ ਮੁਕਾ ਕੇ ਜਾਣ ਜਾ ਉਹਦੀ ਜੇਬ ਕਰਮ ਕਰਕੇ ਜਾਣ ਜਾ ਉਹਦੇ ਗੋਡੀ ਹੱਥ ਲਾ ਕੇ ਜਾਣ ਮਜੀਠੀਆ ਨਾ ਤੇਰੀ ਜੇਬ ਗਰਮ ਕਰੂ ਨਾ ਤੇਰੇ ਗੋਡੀ ਹੱਥ ਲਾਉ ਐਕਸਪੋਜ਼ ਕਰੂ ਔਰ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰੂ ਜਿਹੜੇ ਤੈਨੂੰ ਐਕਸਪੋਜ਼ ਕਰਦੇ ਤੈਨੂੰ ਸਵਾਲ ਕਰਦੇ ਆ ਉਹਨਾਂ ਨੂੰ ਤੂੰ ਦਬਾਉਣ ਦੀ ਕੋਸ਼ਿਸ਼ ਕਰਦਾ ਜੀ ਸੱਦ ਕੇ ਕਰਲਾ ਜ਼ਾਲਮ ਸਰਕਾਰਾਂ ਕਰਦੀਆਂ ਨੇ ਜੇਲ੍ਹਾਂ ਚ ਤੁਸੀਂ ਕਲਾ ਸਕਦੇ ਹੋ ਤੁਹਾਡੀ ਤਾਕਤ ਹੈ ਝੂਠੇ ਪਰਚੇ ਤੁਸੀਂ ਦੇ ਸਕਦੇ ਹੋ ਮਗਰ ਉਸ ਤੋਂ ਬਾਅਦ ਮੇਰਾ ਵੀਰ ਜੇਲ ਇਸ ਨੋਟ ਦੀ ਐਂਡ ਹਾਲੋ ਤੋਂ ਬਾਅਦ ਕੋਰਟਾ ਫੈਸਲਾ ਕਰਦਿਆਂ ਨੇ ਕਿ ਪਰਚੇ ਸਹੀ ਸੀ ਕਿ ਗਲਤ ਸੀ ਹਾਈ ਕੋਰਟ ਨੇ 26 27 ਸਪਿਆਂ ਤੇ ਮੇਰੇ ਮਸਲੇ ਤੇ ਰੂਲਿੰਗ ਦਿੱਤੀ ਔਰ ਜੀਨੇ ਪਰਚਾ ਦਰਜ ਕੀਤਾ ਆ ਵੇਖ ਲਓ ਕੀ ਉਹਦੀ ਖਬਰਾਂ ਲੱਗਦੀਆਂ ਰਹੀਆਂ ਨੇ ਕਦੇ ਕੋਈ ਡੀਜੀਪੀ ਸੁਣਿਆ ਮੈਂ ਜੱਸ ਆਈਟੀ ਨੂੰ ਕਹਿ ਕੇ ਆਇਆ ਮੈਂ ਜੀਨੇ ਪਰਚਾ ਦਰਜ ਕੀਤਾ ਇਹ ਤਾਂ ਦੱਸ ਦਿਓ ਉਹਦੇ ਕੋਲ ਕਿਹੜਾ ਕਾਨੂੰਨ ਦਾ ਉਹਦੇ ਅਧਿਕਾਰ ਹੈ ਕਿ ਇਹ ਪੀਓ ਨਾਲ پکਰੇਮਡ ਅਫੈਂਡਰ ਕੋਟਾਂ ਦੇ ਉਹਨਾਂ ਨਾਲ ਬਹਿ ਕੇ ਰੋਟੀ ਖਾ ਸਕਦਾ ਸੀ ਆਪਦੇ ਘਰ 'ਚ ਰੱਖ ਸਕਦਾ ਸੀ ਸਿਕਿਉਰਿਟੀ ਦੇ ਸਕਦਾ ਸੀ ਉਹਨਾਂ ਦੇ ਆਕੇ ਥਾਣੇਦਾਰ ਲਾਉਂਦਾ ਸੀ ਇਨਲੀਗਲ ਡਿਟੈਂਸ਼ਨ ਜੇਲਾ ਬਣਾਉਣ ਦੀ ਗੱਲ ਕਰਦਾ ਸੀ ਕੰਟਰੈਕਟ ਕਿਲਿੰਗ ਦੀ ਗੱਲ ਕਰਦਾ ਸੀ ਇਹ ਜਾਂ ਗੈਰਕਾਨੂੰਨੀ ਬੰਦਾ ਤਾਂ ਜਿਹੜਾ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਨਹੀਂ ਧੱਜੀਆਂ ਲਾ ਸਕਦਾ ਕੁਝ ਕਰ ਸਕਦਾ ਇਸ ਲਈ ਇਹਦੇ ਖਿਲਾਫ ਮੈਂ ਐਕਸ਼ਨ ਦੀ ਮੰਗ ਕੀਤੀ ਹੈ ਹਾਜੇ ਨਹੀਂ ਕਰੂਗੀ ਤੇ ਬੜੀ ਗੱਲ ਸਪਸ਼ਟ ਹੈ ਕਿ ਭਗਵਾਨਤ ਮਾਨ ਕਿੱਥੇ ਖਲੋਤੇ ਇਹਨਾਂ ਦੇ ਮਸਲੇ ਚ ਇਹ ਜਿਹੇ ਆਪਸ਼ਨਾਂ ਦੇ ਮਸਲੇ ਚ ਔਰ ਇੱਕ ਗੱਲ ਦੀ ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ ਘਬਰਾਉਣ ਦੀ ਲੋੜ ਕੋਈ ਨਹੀਂ ਹੁਣ ਤੁਹਾਨੂੰ ਸ਼ਾਇਦ ਅੱਜ 16 ਨੂੰ 10 ਨੂੰ ਸੱਧਿਆ 18 ਨੂੰ ਤੁਹਾਨੂੰ ਸੱਧਿਆ ਮੈਨੂੰ ਵੀ ਤੇ ਸੱਦਣ ਦੀ ਸਾਡੀ ਟਾਈਮਿੰਗ ਬੜੀ ਮਿਲਦੀ ਹੈ ਪਰ ਕਹਿਣਾ ਕਿ ਮੈਂ ਪੇਸ਼ ਹੋ ਜਾਂਦਾ ਉਹ ਪੇਸ਼ ਨਹੀਂ ਹੁੰਦਾ ਪਤਾ ਨਹੀਂ ਕਾਦੀ ਘਬਰਾਟ ਜਹਾਜ਼ ਭੇਜ ਦਿਆਂਗੇ ਬੇਪਾਛਨਾ ਦਾ ਕੋਰਚ ਕਰਨਾ ਹੈ ਤੇ ਪਹਿਲਾਂ ਕਰ ਲੋ ਮਗਰ ਜਾ ਆਇਓ ਕੋਈ ਨਹੀਂ ਫੇਰ ਕੀ ਆ ਕਾਨੂੰਨ ਤਾਂ ਉਹਨਾਂ ਲਈ ਵੀ ਉਹੀ ਆ ਜੋ ਮੇਰੇ ਲਈ ਆ ਮਗਰ ਕਾਨੂੰਨ ਦੀ ਇੱਕ ਪਾਲਣਾ ਕਰਦਾ ਅਸੀਂ ਪਾਲਣਾ ਕਰਦੇ ਆ ਉਹ ਧਜੀਆਂ ਉਡਾਉਦਾ ਔਰ ਫੇਰ ਇਹ ਆਮ ਆਦਮੀ ਪਾਰਟੀ ਵਾਲੇ ਜਦ ਇਹਨਾਂ ਨੂੰ ਸੂਟ ਕਰਦਾ ਤਾਂ ਕਾਨੂੰਨ ਨੂੰ ਹੋਰ ਰੰਗ ਦੇ ਦਿੰਦੇ ਇਸ ਲਈ ਮੈਂ ਛੋਟਾ ਸਬਦ ਦਾ ਬੜਾ ਮਸ਼ਕੂਰ ਆ ਪੂਰੀ ਅਸੀਂ ਕਾਰਪੋਰੇਸ਼ਨ ਕਰਦੇ ਆ ਔਰ ਹਰ ਤਰੀਕੇ ਨਾਲ ਕਿਉਂਕਿ ਇਹ ਸਾਰੇ ਇਹ ਵੀ ਧਿਆਨ ਚ ਰੱਖੋ ਕਿ ਜਿਹੜੀ ਐਫ ਆਈ ਆਰ ਹੋਈ ਹੈ ਸਾਰੇ ਮਾਮਲੇ ਪਹਿਲਾਂ ਕੋਰਟ ਚ ਸੈਟਲ ਹੋ ਗਏ ਆ ਕੋਰਟ ਨੇ ਨਾ ਚ ਭਟਕ ਰਿਹਾ ਇਹ ਤਾਂ ਐਵੇਂ ਪਹਿਲੀ ਵਾਰੀ ਹੋਇਆ ਕੋਰਟ ਦੇ ਫੈਸਲਿਆਂ ਤੋਂ ਬਾਅਦ ਵੀ ਸਰਕਾਰ ਹੋ ਗਈ ਮੈਂ ਨਾ ਮੰਨੂ ਕੇਜਰੀਵਾਲ ਸਾਹਿਬ ਨੇ ਇਹਨਾਂ ਕੇਸਾਂ ਦੇ ਵਿਹਾਰੇ ਤੇ ਮੇਰੇ ਤੋਂ ਮਾफी ਮੰਗੀ ਆ ਮੈਂ ਉਹਨਾਂ ਦੀ ਕਦਰ ਕਰਦਾ ਆ ਇਸ ਗੱਲ ਦੀ ਨਗਰ ਇਹ ਜਿਹੜਾ ਅਸਤੀਫਾ ਦੇ ਕੇ ਉਦੋਂ ਭੱਜ ਗਿਆ ਸੀ ਪ੍ਰਧਾਨਗੀ ਤੋਂ ਭਗਵੰਤ ਮਾਨ ਤੇ ਹੁਣ ਕਿਉਂ ਤਲੇਵੇਂ ਚੱਟਦਾ ਫਿਰਦਾ ਫਿਰ ਹੁਣ ਕਿਉਂ ਬਹਿ ਗਿਆ ਉੱਥੇ ਉਹਨੇ ਤਾਂ ਮਾफी ਮੰਗੀ ਸੀ ਔਰ ਉਦੋਂ ਤੂੰ ਭੱਜਿਆ ਸੀ ਹੁਣ ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਮੌਕਾ ਪ੍ਰਸਤੀ ਹੈ ਇਸ ਲਈ ਚਲੋ ਇਹਨਾਂ ਨੇ ਆਪ ਦਾ ਕੰਮ ਕਰਨਾ ਅਹੀ ਆਪ ਦਾ ਕੰਮ ਕਰਨਾ ਔਰ ਮੈਂ ਤਾਂ ਪਹਿਲਾਂ ਵੀ ਹਰ ਤਰੀਕੇ ਨਾਲ ਕਾਰਪੋਰੇਟ ਕੀਤਾ ਔਰ ਅੱਜ ਵੀ ਕਰ ਰਿਹਾ ਔਰ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਟਜੋੜ ਹੋਇਆ ਉਹਦੀ ਰਾਜੇ ਵੜਿੰਗ ਨੂੰ ਵਧਾਈ ਤੇ ਭਗਵੰਤ ਮਾਨ ਨੂੰ ਵਧਾਈ ਪਾਈ ਹੁਣ ਤਾਂ ਤੁਹਾਡਾ ਪ੍ਰਧਾਨੀ ਪ੍ਰਧਾਨ ਜੀ ਪ੍ਰਧਾਨ ਜੀ ਜਿਹਨੂੰ ਵਿਧਾਨ ਸਭਾ ਚ ਕਰਦਾ ਸੀ ਅੰਦਰ ਹੁਣ ਬਾਹਰ ਵੀ ਕਰਨ ਦਾ ਮੌਕਾ ਮਿਲੂ ਔਰ ਹੁਣ ਰਾਤ ਦੇ ਹਨੇਰੇ ਨਹੀਂ ਹੁਣ ਤਾਂ ਦਿਨੇ ਮਿਲਿਆ ਕਰਿਓ ਆਪਸ ਚ ਗਲਵੱਕੜੀ ਪਾਇਆ ਕਰੋ ਤੇ ਜਿਹੜੇ ਫੜ ਕੇ ਅੰਦਰ ਦਿੱਤੇ ਸੀ ਅੱਜ ਉਹ ਵਾਸ਼ਿੰਗ ਮਸ਼ੀਨ ਚੋ ਸਮਝੋ ਚੰਡੀਗੜ੍ਹ ਚ ਤਾਂ ਕੱਢ ਤੇ ਇਹਨਾਂ ਦਾ ਸਮਝੌਤਾ ਹੋ ਹੀ ਗਿਆ ਮੇਰ ਦੀ ਇਲੈਕਸ਼ਨ ਚ ਉੱਥੇ ਕੇਜਰੀਵਾਲ ਸਾਹਿਬ ਨੇ ਆਪ ਦਾ ਸ਼ਕਾਫ ਖਰਗੇ ਸਾਹਿਬ ਨੂੰ ਪਾਤਾ ਇੱਥੇ ਵੀ ਪੰਜਾਬ 'ਚ ਵੀ ਖੁਸ਼ਖਬਰੀ ਆਈ ਲੋ ਮਗਰ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਓ ਕਿ ਜਿਹੜੇ ਨੌ ਦੀ ਲੀਡਰ ਆਪੋਜੀਸ਼ਨ ਬਣੇ ਫਿਰਦੇ ਸੀ ਜਾਂ ਆਪੋਜੀਸ਼ਨ ਪਾਰਟੀ ਕੋਉਂਦੇ ਸਨ ਉਹਨਾਂ ਦੇ ਅਸਲੀ ਚਿਹਰੇ ਬੇਨਕਾਬ ਹੋ ਰਹੇ ਸਾਰੇ ਖਾਲੀ ਜਲਦਾ ਸਮਝੌਤਾ ਹੋ ਰਿਹਾ ਜੀ ਭਾਜਪਾ ਦੇ ਨਾਲ ਜਿਵੇਂ ਤੁਸੀਂ ਕਹ ਰਹੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਤਾਂ ਹੋ ਹੀ ਗਿਆ ਮਤਲਬ ਹੁਣ ਜਿੰਨਾ ਦਾ ਹੋ ਗਿਆ ਉਹਨਾਂ ਦੀ ਤਾਂ ਵਧਾਈ ਲਾ ਲਾ ਉਹਨਾਂ ਦੀ ਤਾਂ ਲੈਂਦਾ ਨਹੀਂ ਜਿਨ੍ਹਾਂ ਦੀ ਉਹ ਯਾਦਾ ਕਹਿ ਮੈਂ ਕਬੂਲ ਕੀਤੀ ਹੈ ਵਧਾਈ ਬੀਐਸਪੀ ਤੇ ਮਾਇਆਵਤੀ ਨੇ ਵੀ ਕਿਹਾ ਸੀਗਾ ਕਿ ਮੈਂ ਮਾਇਆਵਤੀ ਜੀ ਨੇ ਕਿਹਾ 13 ਦਿਨ ਸਕੇਟਾ ਨਹੀਂ ਕਿਹਾ ਜੀ ਮਾਇਆਵਤੀ ਜੀ ਨੇ ਬੇਨੀਵਾਲ ਸਾਹਿਬ ਜਿਹੜੇ ਇੱਥੋਂ ਦੇ ਇੰਚਾਰਜ ਹੈ ਉਹਨਾਂ ਨੇ ਪੰਜਾਬ ਦੇ ਬਾਰੇ ਸਪਸ਼ਟ ਕਰਤਾ ਕਿ ਸਾਡਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ ਨਾਲ ਹੈ ਪੰਜਾਬ ਤੋਂ ਬਾਹਰ ਉਹ ਇਕੱਲੇ ਲੜਨਗੇ ਉਹਨਾਂ ਨੇ ਗੱਲ ਸਪਸ਼ਟ ਕਰਤੀ ਅੱਜ ਕਿੰਨੇ ਕੇ ਸਵਾਲ ਪੁੱਛੇ ਦੀ ਔਰ ਵਿਵਹਾਰ ਕਰਿਆ ਉਹਨਾਂ ਦਾ ਦੇਖੋ ਮੇਰੇ ਤੋਂ ਕਿਉਂ ਪੁੱਛਦੇ ਹੋ ਉਹ ਪੰਨੂ ਨੂੰ ਪੁੱਛ ਲੋ ਨਾ ਗੰਜੂ ਨੂੰ ਜਾ ਕੇ ਉਹਨੇ ਦੱਸ ਹੀ ਦੇਣਾ ਤੁਹਾਨੂੰ ਵਹਿਮ ਮਣਕਣ ਤਕਾਨੀਆਂ ਬਣਾ ਕੇ ਪੇਸ਼ ਕਰਦੇ ਮੈਂ ਤਾਂ ਕਹਿੰਦਾ ਅਗਲੀ ਆਰੀ ਭਗਵੰਤ ਮਾਨ ਜੇ ਉਹਦੇ ਚ ਜਾਨ ਹੈ ਉਹ ਆਪ ਆਵੇ ਸਟੇਡੀਅਮ 'ਚ ਰੱਖ ਲੋ ਤੁਸੀਂ ਉੱਥੇ ਸਵਾਲ ਜਵਾਬ ਕਰ ਲਿਓ ਸਿੱਟ ਦੇ ਕਿਉਂਕਿ ਤੁਸੀਂ ਜਿੰਦਾਬਾਦ ਸਿੱਟ ਕੌਣ ਬਣਾ ਰਿਹਾ ਭਗਵੰਤ ਮਾਨ ਬਣਾ ਰਿਹਾ ਰਿਪੋਰਟਿੰਗ ਭਗਵੰਤ ਮਾਨ ਨੂੰ ਹੋ ਰਹੀ ਹੈ ਸਵਾਲ ਜਵਾਬ ਕੀ ਹੋਏ ਤੁਹਾਡੇ ਸਾਹਮਣੇ ਆ ਜਾਣੇ ਮਗਰ ਜੇ ਇਹਨਾਂ ਕੋਲ ਕੋਈ ਸਬੂਤ ਹੁੰਦਾ ਤੇ ਤੁਸੀਂ ਕੀ ਸਮਝਦੇ ਹੋ ਕਿ ਇਹਨਾਂ ਨੇ ਕੋਰਟ ਗੁੰਢ ਦੇ ਦੇਦ ਨੇ 2 ਸਾਲ ਨਹੀਂ ਲੱਗਦੇ ਮੇਰਾ ਵੀ ਚਲਾਨ ਪੇਸ਼ ਕਰਨ ਇਹ ਤਾਂ ਹੁਣ ਇਹਨਾਂ ਨੇ ਝੂਠਾ ਸੱਚਾ ਕੁਝ ਪਣਾਉਣਾ ਹੁਣ ਲੱਭ ਰਿਹਾ ਬਣਾਉਣਗੇ ਕਹਾਣੀ ਪਾਉਣਗੇ ਤੁਹਾਨੂੰ 2 ਦਿਨ ਦੀਆਂ ਖਬਰਾਂ ਦੇਣਗੇ ਤੇ ਮੁੜ ਕੇ ਕੋਰਟ ਤੁਸੀਂ ਵੇਖ ਲਿਓ ਸੱਚ ਦੇ ਕੋਰਟ ਚ ਸੱਚ ਦੀ ਜਿੱਤੂ ਐਸਟੀਪੀਸੀ ਦੀ ਰਿਪੋਰਟ ਦੇ ਵਿੱਚ ਸਰਕਾਰ ਵੱਲੋਂ ਵੀ ਗੋਲੀ ਕਾਹਨ ਦਾ ਦੋਸ਼ੀ ਦੱਸਿਆ ਭਗਵੰਤ ਮਾਨ ਨੂੰ ਤੇ ਕੋਈ 100% ਭਗਵੰਤ ਮਾਨ ਦੋਸ਼ੀ ਹੈ ਜੀ ਮੈਂ ਉਸ ਦਿਨ ਵੀ ਵੀਡੀਓ ਜਾਰੀ ਕੀਤੀ ਹੈ ਔਰ ਮੈਂ ਇਮੀਡੀਏਟਲੀ ਪਰਚੇ ਦੀ ਮੰਗ ਕਰਦਾ ਕਿਉਂਕਿ ਐਸਐਸਪੀ ਵਕਸ਼ਲਾ ਗੁਪਤਾ ਦੇ ਖਿਲਾਫ ਡੀਆਈਜੀ ਭੁਪਤੀ ਦੇ ਖਿਲਾਫ ਇੱਕ ਉਥੇ ਡੀਐਚਪੀਸੀ ਜਸਪ੍ਰੀਤ ਜਾਂ ਕੀਨੋਾ ਫਗਵਾੜੇ ਦਾ ਉਹਦਾ ਮੈਂ ਉਥੇ ਨੌ ਦੱਸਿਆ ਸੀ ਸਬ ਇੰਸਪੈਕਟਰਾਂ ਜਿਹੜੇ ਸਿੱਧੇ ਭਗਵੰਤ ਮਾਨ ਨਾਲ ਉਥੇ ਗੱਲਾਂ ਜੋ ਹੋ ਰਹੀਆਂ ਸੀ ਅਫਸਰਾਂ ਦੀ ਉਹ ਸਾਹਮਣੇ ਆਈ ਹੈ ਹਜ਼ਾਰ ਤੋਂ ਨੇੜੇ ਤੇਰੇ ਫਾਇਰਿੰਗ ਹੋਈ ਹੈ ਗੁਰੂ ਘਰ 'ਚ ਭਾਈ ਕਿਨੂੰ ਜਾਜੇ ਤੇ ਫਾਇਰਿੰਗ ਔਰ ਜੇ ਆ ਜਿੰਨਾ ਤੇ ਕਾਰਵਾਈ ਨਹੀਂ ਹੁੰਦੀ ਇਹ ਤੋਂ ਉਹ ਜਿੰਨੇ ਢੋਂਗੀ ਹੈ ਨਾ ਜਿਹੜੇ ਸਰਕਾਰੀ ਬਾਬੇ ਨੇ ਜਿਹੜੇ ਜਾ ਕੇ ਮੱਤੇ ਪਾਉਂਦੇ ਦਿੱਲੀ ਅੱਜ ਉਹਨਾਂ ਨੂੰ ਵੀ ਸਵਾਲ ਉੱਠਣੇ ਆ ਕਿ ਗੁਰੂ ਘਰ ਗੋਲੀ ਚੱਲੀ ਆ ਬੇਰ ਸਾਹਿਬ ਦੇ ਸਾਹਮਣੇ ਗੋਲੀ ਚੱਲੀ ਆ ਬੂਟ ਪਾ ਕੇ ਲੋਕ ਗੁਰੂ ਘਰ ਚ ਸ਼ਾਮਲ ਹੋਏ ਆ ਅਖੰਡ ਪਾਤਸ਼ਾਹ ਖੰਡਿਤ ਕੀਤੇ ਗਏ ਆ ਔਰ ਅੱਜ ਵੀ ਨਹੀਂ ਬੋਲਦੇ ਇਹ ਤੋਂ ਸਮਝ ਆਉਂਦੀ ਹੈ ਕਿ ਉਹਨਾਂ ਲਈ ਪੋਲਿਟਿਕਸ ਮੁੱਖ ਹੈ ਗੁਰੂ ਮੁੱਖ ਨਹੀਂ ਵੀਡੀਓ ਦੀ ਗੱਲ ਕੀਤੀ ਸੀ ਜੀ ਕਦੋਂ ਵੀਡੀਓ ਦੀ ਡੀਸੀ ਨੇ ਔਰ ਐਸਐਸਪੀ ਨੇ ਕਪੂਰਥਾਣਾ ਕੀ ਲੱਗਦਾ ਸੁਭਾਰੇ ਆ ਕੁਝ ਸੁਭਾਵਿਕ ਜਵਾਬ ਹੈ ਹੀ ਕੋਈ ਨਹੀਂ ਦੇਖੋ ਤੁਸੀਂ ਸਭ ਤੋਂ ਵੱਡੀ ਅਗਲੀ ਗੱਲ ਐਸ ਡੀ ਐਮ ਕਹਿੰਦਾ ਫਾਇਰਿੰਗ ਹੋਈ ਨਹੀਂ ਤੇ ਮੈਂ ਪਰミਸ਼ਨ ਕਿ ਦੇਣੀ ਸੀ ਕਿਉਂਕਿ ਮੈਜਿਸਟਰੇਟ ਦਿੰਦਾ ਲਾਅ ਐਂਡ ਆਰਡਰ ਚ ਮੈਜਿਸਟਰੇਟ ਕਹਿੰਦਾ ਫਾਇਰਿੰਗ ਹੀ ਨਹੀਂ ਹੋਈ ਤੇ ਵੀਡੀਓ ਤਾਂ ਤੁਹਾਡੇ ਸਾਹਮਣੇ ਆ ਗਈ ਕਿ ਫਾਇਰ ਕਿੰਨੇ ਚਲੇ ਆ ਹੁਣ ਮੈਂ ਕੀ ਜਵਾਬ ਦਊਗੀ ਐਸ ਐਸ ਪੀ ਅੱਜ ਨਾ ਪਰਚਾ ਦਰਜ ਹੋਵੇ ਕੱਲ ਨਾ ਹੋਵੇ ਸਾਲ ਬਾਅਦ 2 ਸਾਲ ਬਾਅਦ ਇਹ ਪਰਚਾ ਦਰਜ ਹੋਣਾ ਹੀ ਹੋਣਾ ਇਹ ਐਸਐਸਪੀ ਡੀਆਈਜੀ ਮੌਕੇ ਦੇ ਉਹਨਾਂ ਅਫਸਰਾਂ ਤੇ ਸਭ ਤੋਂ ਦਰਜ ਹੋਣਾ ਹੈ ਜਿਹੜੇ ਉਥੇ ਮੌਕੇ ਤੇ ਇਹ ੱੱਕੇ ਛਾਈ ਗੁਰੂ ਘਰ ਤੇ ਦਾਖਲ ਹੋ ਕੇ ਬੂਟ ਪਾ ਕੇ ਔਰ ਮੈਂ ਹੋਰ ਦੱਸ ਦਿਆਂ ਮੇਰੇ ਨੋਟਿਸ 'ਚ ਜਿਹੜੀ ਖੋਰ ਗੱਲ ਆਈ ਆਫਟਰ ਮੈਂ ਜਲੰਧਰ ਪ੍ਰੈਸ ਕਾਨਫਰੈਂਸ ਇਹ ਸ਼ਰਾਬ ਪੀ ਕੇ ਵੀ ਕਈ ਅਫਸਰ ਉਥੇ ਗਏ ਆ ਕਿਉਂਕਿ ਪਹਿਲਾਂ ਇਹ 5 ਵਜੇ ਆਏ ਫਿਰ ਇਹ 7 ਵਜੇ ਆਏ ਫਿਰ ਇਹ 10 ਵਜੇ ਆਏ ਕਿਉਂਕਿ ਉੱਥੇ ਸੰਗਤ ਭੜੀ ਸੀ ਉਦੋਂ ਦਾਖਲ ਨਹੀਂ ਹੋਏ ਫਿਰ ਇਹ 4 ਵਜੇ ਦਾਖਲ ਹੁੰਦੇ ਉਸ ਤੋਂ ਪਹਿਲਾਂ ਡੀਐਸਪੀ ਫਗਵਾੜੇ ਦੇ ਘਰ 'ਚ ਬੈ ਕੇ ਕਈ ਅਫਸਰਾ ਨੇ ਸ਼ਰਾਬ ਪੀਤੀ ਉਹ ਜਿਹੜਾ ਜਸਪ੍ਰੀਤ ਹੈ ਕੌਣ ਹੈ ਔਰ ਕਈ ਅਫਸਰ ਸ਼ਰਾਬੀ ਹਾਲਤ 'ਚ ਗੁਰੂ ਘਰ 'ਚ ਦਾਖਲ ਹੋਏ ਆ ਕਿ ਇਹ ਅੱਜ ਦਾ ਹਾਲਾਤ ਨੇ ਲਾਅਨ ਆਰਡਰ ਦੇ ਔਰ ਕਿਸ ਤਰੀਕੇ ਨਾਲ ਕੰਟ੍ਰੈਕਟ ਕਿਲਿੰਗ ਹੋ ਰਹੀਆਂ ਨੇ ਲਾਅਨ ਆਰਡਰ ਦਾ ਜੋ ਹਾਲਾਤ ਨੇ ਉਹ ਤੁਸੀਂ ਬਿਹਤਰ ਜਾਣਦੇ ਹੋ ਪੁਲਿਸ ਨੂੰ ਪੁਲਿਸ ਨੂੰ ਸਿਰਫ ਤੇ ਸਿਰਫ ਸੀਐਮ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਤੇ ਵਿਰੋਧੀ ਦੀ ਬਦਲਾਖੋਰੀ ਵਾਸਤੇ ਵਰਤਿਆ ਜਾ ਰਿਹਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਨਹੀਂ ਹੈ ਪੁਣੇ 200 ਰੁਪਏ ਪੰਚਾਇਲੇ ਚ ਵੀ ਖਰਾਬ ਹੋ ਰਿਹਾ ਕੱਲ ਵੀ ਕੇਬਲ ਦੇ ਦਫਤਰ ਤੋਂ 25-30 ਲੱਖ ਰੁਪਏ ਦਾ ਸਮਾਨ ਸ਼ਟਰ ਤੋੜ ਕੇ ਚੋਰੀ ਕਰ ਲਿਆ ਜੀ ਮੰਤਰੀ ਸ਼ਟਰ ਚੋਰੀ ਕਰ ਰਿਹਾ ਪੁਲਿਸ ਰਿਪੋਰਟ ਨਹੀਂ ਲਿਖ ਰਹੀ ਮੰਤਰੀ ਨੂੰ ਡੀਜੀਪੀ ਨੂੰ ਧਮਕੀ ਆਈ ਹੈ ਕਹਿੰਦੇ ਵੀ ਇਹਦੇ ਸਿੱਖ ਫੋਰ ਜਸਟਿਸ ਨੇ ਧਮਕੀ ਦਿੱਤੀ ਹੈ ਵੀ ਅਸੀਂ ਜਿਹੜਾ ਹੈਗਾ ਉਹਨੂੰ ਗਨ ਤੋਂ ਬਾਹਰਾਂਗੇ ਜੇ ਲੋ ਦੇਖੋ ਮੈਂ ਇਸ ਗੱਲ ਦੇ ਤਾਂ ਨਹੀਂ ਖਿਲਾਫ ਆ ਕਿਸੇ ਨੂੰ ਡੀਜੀਪੀ ਨੂੰ ਜਾਂ ਮੁੱਖ ਮੰਤਰੀ ਨੂੰ ਧਮਕੀ ਦਵੇ ਮੈਂ ਉਸ ਗੱਲ ਦੇ ਖਿਲਾਫ ਮਗਰ ਪੰਜਾਬ ਦੇ ਲਾਅ ਨਾਅਰ ਦੇ ਕੀ ਹਾਲਾਤ ਬਣੇ ਆ ਜਿਹੜਾ ਕੋਈ ਗੱਲ ਕਰੇ ਸਚਾਈ ਦੀ ਜੋ ਪੰਜਾਬੀ ਨੌਜਵਾਨਾਂ ਤੇ ਜਿਸ ਤਰੀਕੇ ਨਾਲ ਐਨਐਸਏ ਲਾ ਕੇ ਧੱਕੇਚਾਹੀ ਕੀਤੀ ਆ ਗੁਰੂ ਘਰ 'ਚ ਗੋਲੀਆਂ ਚੱਲਣ ਤੇ ਚੀਫ ਮਿਨਿਸਟਰ ਅੱਖਾਂ ਮੀਟ ਲਵੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕੂਗਾ ਅੱਜ ਨਹੀਂ ਤੇ ਕੱਲ ਇੱਥੇ ਕਾਰਵਾਈ ਹੋਊਗੀ ਕਿਉਂਕਿ ਮੁੱਖ ਮੰਤਰੀ ਆਪ ਕਹਿੰਦੇ ਆ ਕਿ ਮੁੱਖ ਮੰਤਰੀ ਤੇ ਇਜਾਜ਼ਤ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ ਤੇ ਭਾਈ ਇਹ ਸਭ ਨੂੰ ਪਤਾ ਹੈ ਕਿ ਇੱਥੇ ਜਿਵੇਂ ਜੇਲ੍ਹ ਦੇ ਇੰਟਰਵਿਊ ਭਗਵੰਤ ਮਾਨ ਦੀ ਮਨਜ਼ੂਰੀ ਨਾਲ ਹੋਈ ਹੈ ਨਾ ਲਾਰੈਂਸ ਬਿਸ਼ਨੋਈ ਦੀ ਇਹ ਗੋਲੀ ਵੀ ਚਾਹੇ ਉਹ ਇੱਥੇ ਪਟਿਆਲੇ ਚੱਲੀ ਸੀ ਉਦੋਂ ਕਾਲੀ ਮਾਤਾ ਮੰਦਰ ਦੇ ਅੱਗੇ ਮੰਦਰ ਦੇ ਅੰਦਰ ਜਾਂ ਬਾਹਰ ਔਰ ਉਸ ਵੇਲੇ ਵੀ ਲੋਕ ਲਕੋਏ ਗਏ ਸਨ ਹੁਣ ਵੀ ਲੋਕ ਲਕੋਏ ਜਾ ਰਹੀ ਜਿਹੜੇ ਫੱਟਰ ਹੋਏ ਔਰ ਚਾਹੇ ਸੁਲਤਾਨਪੁਰ ਗੋਲੀ ਚੱਲੀ ਹੈ ਇਹ ਮੁੱਖ ਮੰਤਰੀ ਜੀ ਇਜਾਜ਼ਤ ਤੋਂ ਬਗੈਰ ਨਹੀਂ ਚੱਲੀ ਪਟਿਆਲੇ ਦੇ ਵੀ ਕਾਰੋਬਾਰ ਦੇ ਕਬਜ਼ੇ ਹੋ ਰਹੇ ਲੋਕਾਂ ਦੇ ਕਾਰੋਬਾਰ ਦੇ ਕਬਜ਼ੇ ਹੋ ਰਹੇ ਪਟਿਆਲੇ ਦੇ ਕੇਵਲ ਦੇ ਦਫਤਰ ਦੇ ਵਿੱਚ 25 30 ਲੱਗਦਾ ਦੇਖੋ ਕੇਵਲ ਦੇ ਫਾਸਟਵੇ ਦੇ ਹੱਕ 'ਚ ਆਨਰੇਬਲ ਕੋਰਟ ਨੇ ਬੜੀ ਸਖਤ ਟਿੱਪਣੀ ਦਿੱਤੀ ਆ ਜਿਸ ਤਰੀਕੇ ਨਾਲ ਗੁਰਦੀਪ ਸਿੰਘ ਨੂੰ ਫਾਸਟਵੇ ਨੂੰ ਹੰਗ ਪਰੇਚਾਨ ਕੀਤਾ ਜਾ ਰਿਹਾ ਇੱਥੇ ਜਿਹੜਾ ਇੱਕ ਐਮਐਲਏ ਆਪ ਦੇ ਆਪ ਨੂੰ ਫੁੱਫੜ ਦੱਸਦਾ ਉਸ ਤੋਂ ਲੁਕੀਤਾ ਜਾ ਰਿਹਾ ਉਹ ਫੁੱਫੜ ਨੂੰ ਵੀ ਕਹੂੰਗਾ ਬੰਦਾ ਬਣ ਜਾ ਪਾਉ ਪਤਾ ਨਹੀਂ ਜੀਦਾ ਵੀ ਤੂੰ ਫੁੱਫੜ ਆ ਇਹ ਕੰਮ ਨਹੀਂ ਠੀਕ ਗਲਤ ਕੰਮ ਦਾ ਅਖੀਰ ਚ ਭੁਗਤ ਨਹੀਂ ਪੈਂਦੀ ਔਰ ਉਹਨੂੰ ਵੀ ਭੁਗਤ ਨਹੀਂ ਪਾਉਗੀ ਔਰ ਜੋ ਉਹਦੇ ਆਖੇ ਗਲਤ ਕੰਮ ਕਰ ਰਿਹਾ ਉਹ ਵੀ ਸੁਚੇਤ ਰਹਿਣ ਪਾਏ ਵੀਡੀਓ ਕੋ ਦਰ ਵੀਡੀਓ ਕੋ ਕਰਮ ਜਿਹੜੀ ਹਰੀ ਹੋਣੀ ਹੁਣ ਅੱਜ ਇੱਥੋਂ ਵੇਲੇ ਹੋਏ ਆ ਆਗੇ ਸ਼ਾਮ ਨੂੰ ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲੈ ਉਹ ਆ ਨਿਕਰੀਦਾ ਹੁੰਦਾ ਮੇਰਾ ਵੀ ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜੀ ਅਥਾਰਟੀ ਅੱਗੇ ਜਾ ਕੇ ਦਊਂਗਾ ਜੀ ਇਹਦੇ ਤੇ ਨਿਰਪੱਖ ਜਾਂਚ ੋ ਕੇ ਸਚਾਈ ਤੁਹਾਡੇ ਸਾਹਮਣੇ ਆਵੇ ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ ਹੈ ਨਾਮ ਕੀ ਨਾਮ ਆਈ ਜਾਣਾ ਜਦੋਂ ਵੀਡੀਓ ਆ ਗਈ ਤੇ ਨਾਂ ਕੀ ਸ਼ਕਲ ਆ ਜਾਣੀ ਸਾਹਮਣੇ ਹਾਂਜੀ ਵਿਕਰਮ ਸਿੰਘ ਜਿੰਦਾਬਾਦ ਇਹਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ ਨਾ ਮਾਲਵੇ ਦਾ ਚਾਹੀਦਾ ਨਾ ਦੁਆਬੇ ਦਾ ਚਾਹੀਦਾ ਹਰ ਮੰਤਰੀ ਉਹ ਕੱਲਾ ਤੇ ਕੱਲਾ ਝਾੜੂ ਵਾਲੇ ਹੀ ਅਰਥੇ ਦੀ ਹਰਕਤ ਕਰ ਸਕਦੇ ਆ ਭਾਈ ਇਹ ਚੰਗੇ ਕੰਮ ਨਹੀਂ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਜੇ ਦਿਨ ਮੈਂ ਵੀਡੀਓ ਆਉਣੀ ਆ ਵੀਡੀਓ ਜਿੰਨਾ ਨੂੰ ਮੈਂ ਦੇਣੀ ਆ ਤੁਹਾਨੂੰ ਸਭ ਨੂੰ ਬੇਨਤੀ ਆ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਊਣਿਆਂ ਕੋਲੋਂ ਖੋਲਿਓ ਆਪ ਵੀ ਵੇਖਿਓ ਨਹੀਂ ਵੇਖਿਓ ਮੈਂ ਤਾਂ ਸਲਾਹ ਹੀ ਦੇ ਸਕਦਾ ਪਿਛਲੀ ਵਾਰ ਵੀ ਕੋਈ ਬਾਕੀ ਸਵਾਰੀ ਆਪ ਦੀ ਸਮਾਨ ਲਈ ਆਪ ਜਿੰਮੇ ਸਰ ਤੁਹਾਨੂੰ ਲੱਗੇਗਾ ਕਿ ਲੱਕ ਰੇਲਵੇ ਤੱਕ ਕੁਝ ਚੀਜ਼ਾਂ ਹੋਣਗੀਆਂ ਜਿਹੜਾ ਹੈਗਾ ਦਬਾਅ ਪਾਉਣ ਦੀ ਕੋਸ਼ਿਸ਼ ਕਰੀਆ ਹੋਰ ਕੀ ਆ ਮੇਰਾ ਵੀਰ ਹੋਰ ਕੀ ਆ ਚ ਤੁਸੀਂ 5 6 ਸਿੱਟਾ ਬਦਲਣ ਦੀ ਲੋੜ ਪੈਂਦੀ ਆ ਜੇ ਕੋਈ ਗੱਲ ਹੋਵੇ ਤੇ ਪਹਿਲੀ ਸਿੱਟੀ ਮਕਾ ਦਿੰਦੀ ਜਿਹੜੀ ਸਿੱਟ ਦਬਾ ਨਹੀਂ ਚੱਲਦੀ ਉਹਨੂੰ ਬਦਲ ਦਿੰਦੇ ਅਗਲੀ ਕੋਈ ਤਰੀਕ ਕੀਤੀ ਹੈ ਭਾਈ ਜਾਨੀ ਮੇਰੇ ਤੋਂ ਪਹਿਲਾਂ ਤੁਹਾਡੇ ਕੋਲ ਖਬਰ ਆਉਣੀ ਆ ਮੈਨੂੰ ਤਾਂ ਦਾਸ ਨੂੰ ਤੁਸੀਂ ਦੱਸਦੇ ਹੋ ਕਿ ਆ ਗਈ ਆ ਗਈ ਚਿੱਠੀ ਆ ਗਈ Yeah, thank you.